ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਈ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਸਾਰੇ ਦੋਸਤਾਂ ਦਾ, ਮਿੱਤਰਾਂ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਦੇ ਨੇ। ਤੇ ਇੱਕ ਚੀਜ਼ ਮੈਂ ਹੋਰ ਕਹਿਣਾ ਬਈ ਹੈ ਨਾ, ਆਪਾਂ ਹਰ ਵਾਰ ਮਹੀਨੇ 'ਚ ਇੱਕ ਜਾਂ ਦੋ ਪਾਲਕੀ ਸਾਹਿਬ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿਣਗੇ। ਉਹ ਵੀ ਤਾਂ ਵੀ ਗੱਲ ਕਰੀਏ ਵੀ ਕਿਉਂਕਿ ਆਪਾਂ ਲੋਕਲ ਤਾਂ ਦੇਖੋ ਬਈ ਹੈ ਨਾ ਕਿੰਨੇ ਕੁ ਨੂੰ ਬਾਈਆਂ ਨੂੰ ਆਪਾਂ ਟਾਰਗੇਟ ਕਰ ਲਾਂਗੇ, ਤੇ ਅਸੀਂ ਤੁਹਾਡੇ ਵਾਸਤੇ ਵੀ ਇੱਕ ਸੇਵਾ ਦੇ ਤੌਰ ਤੇ ਬਈ ਹੈ ਨਾ ਪਾਲਕੀ ਸਾਹਿਬ ਲੈ ਕੇ ਆਏਗੇ ਵੀ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਬਈ ਇੱਕ ਨਾ ਇੱਕ ਪਾਲਕੀ ਸਾਹਿਬ ਹੋਣੀ ਚਾਹੀਦੀ ਹੈਗੀ। ਬਾਈ ਹੋਰੀ ਬਹੁਤ ਟਾਈਮ ਤੋਂ ਸੇਵਾ ਵੀ ਕਰ ਰਹੇ ਨੇ ਤੇ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਦਾ, ਕਿਉਂਕਿ ਵੀ ਹੈ ਨਾ ਐਡੀ ਐਡੀ ਦੂਰ ਜਿਹੜੀ ਆਪਣੀ ਪਾਲਕੀ ਸਾਹਿਬ ਪਹੁੰਚ ਗਈ ਤੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਤੇ ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਐਨ ਆਰ ਆਈ ਭਰਾ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਬਈ ਹਨਾ, ਜਿਵੇਂ ਪਿਛਲੀ ਵਾਰ ਆਪਾਂ ਪਾਲਕੀ ਸਾਹਿਬ ਦਿੱਤੀ ਸੀਗੀ, ਉਹਦੇ ਵਿੱਚ ਐਨ ਆਰ ਆਈ ਭਰਾਵਾਂ ਨੇ ਸੇਵਾ ਲਾਈ ਸੀਗੀ ਤੇ ਨਾਲ ਆਪਣੇ ਜਿਹੜੇ ਪਿੰਡ ਦੇ ਨਗਰ ਦੇ ਬੰਦੇ ਆਪਣੇ ਮਿੱਤਰ ਹੁੰਦੇ ਨੇ ਸਾਰੇ, ਉਹਨਾਂ ਨੇ ਵੀ ਬਹੁਤ ਵਧੀਆ ਸੇਵਾ ਲਾਈ ਸੀ ਬਈ ਹਨਾ। ਤੇ ਅੱਜ ਮੈਂ ਗੱਲ ਕਰਾਂ ਬਈ ਇਹ ਜਿਹੜੀ ਹੈਗੀ ਕੁਰੂਕਸ਼ੇਤਰ ਪਾਲਕੀ ਸਾਹਿਬ ਜਾਣੀ ਹੈਗੀ ਹਰਿਆਣੇ ਦੇ ਵਿੱਚ। ਹੁਣ ਤੁਸੀਂ ਦੇਖੋ ਬਈ ਹਨਾ ਵੀ ਹਰਿਆਣੇ ਦੇ ਵਿੱਚ ਕੌਣ ਕਿਹਨੂੰ ਜਾਣਦਾ ਬਈ ਹਨਾ, ਵੀ ਉਰੇ ਆਪਾਂ ਪੰਜਾਬ ਦੇ ਵਿੱਚ ਆ ਕੇ ਵੀ ਹਨਾ ਵੀ ਕਿੱਥੇ ਕੌਣ ਕਿਵੇਂ ਕੀ ਪੁੱਛੂਗਾ, ਪਰ ਜਿਹੜੀ ਵੀਡੀਓ ਦੇ ਮਾਧਿਅਮ ਨਾਲ ਬਈ ਹਨਾ ਇਹ ਸਾਰਾ ਕੁਝ ਪਤਾ ਲੱਗ ਜਾਂਦਾ। ਤੇ ਜਿਹੜੀ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅੰਕਲ ਜੀ ਹੋਰੀ ਨਾਲ ਇਹਨਾਂ ਗੱਲਬਾਤ ਕਰ ਦੇਂਗੇ। ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਮੈਂ ਥੋੜਾ ਜਿਹਾ ਤਾਂ ਦੱਸਤਾ ਵੀ ਹਨਾ ਜੀ, ਆਪਣੇ ਮਿੱਤਰ ਬਹੁਤ ਧੰਨਵਾਦੀ ਆਪਾਂ ਤਹਿ ਦਿਲੋਂ ਵੀ ਹਨਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਨੇ।
ਹਾਂਜੀ ਹਾਂ,
ਤੇ ਜਿਹੜੀ ਹੁਣ ਅੱਜ ਦੀ ਪਾਲਕੀ ਸਾਹਿਬ ਆਈ ਇਹ ਹਨਾ ਕੁਰੂਕਸ਼ੇਤਰ ਜਾਣੀ ਹੈਗੀ ਹਰਿਆਣੇ ਦੇ ਵਿੱਚ ਹੀ, ਕਿਹਨਾਂ ਨੇ ਬਾਈਆਂ ਨੇ ਤਿਆਰ ਕਰਵਾਈ ਹੈ ਇਹ ਮਤਲਬ?
ਇਹ ਆ ਦੇਖੋ ਜੀ, ਆ ਉਹਨਾਂ ਦਾ ਲੋਗੋ ਲੱਗਿਆ ਹੋਇਆ, ਸੇਵਾ ਦਲ ਫਾਊਂਡੇਸ਼ਨ ਕੁਰੂਕਸ਼ੇਤਰ ਹਰਿਆਣਾ ਹੈ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਦੇਖੋ ਬਈ ਹਨਾ ਆ ਵੀ ਆਹ ਨੰਬਰ ਆ ਬਾਈ ਹੋਰਾਂ ਦਾ, ਤੁਸੀਂ ਸਿੱਧੇ ਹੀ ਇਹਨਾਂ ਨਾਲ ਫੋਨ ਕਰਕੇ ਵੀ ਹਨਾ ਅਗਰ ਕਿਸੇ ਨੇ ਪਾਲਕੀ ਸਾਹਿਬ ਤਿਆਰ ਕਰਾਉਣੀ ਇਹਨਾਂ ਤੋਂ ਰਿਵਿਊ ਲੈ ਸਕਦੇ ਹੋ ਹਨਾ।
ਤੇ ਬਿਲਕੁਲ ਹਾਂਜੀ।
ਤੇ ਮੈਂ ਹੀ ਹੁਣ ਪਾਲਕੀ ਸਾਹਿਬ ਦੀ ਗੱਲ ਕਰਾਂ,
ਨਹੀਂ, ਜਿਹੜਾ ਆਹ ਨੰਬਰ ਹੈ ਜੀ, ਇਹ ਉਹਨਾਂ ਦਾ ਜਿਨ੍ਹਾਂ ਨੇ ਤਿਆਰ ਕਰਵਾਈ ਹੈ।
ਹਾਂ ਉਹਨਾਂ ਦੀ ਗੱਲ ਕਰਦਾ ਮੈਂ ਵੀ ਉਹਨਾਂ ਤੋਂ ਤੁਸੀਂ ਰਿਵਿਊ ਲੈ ਸਕਦੇ ਹੋ ਵੀ ਕਿਵੇਂ ਬਣੀ ਆ ਹਨਾ।
ਹਾਂ ਉਹਨਾਂ ਦਾ, ਹਾਂਜੀ ਹਾਂ, ਕਿਵੇਂ ਬਣੀ ਆ, ਹਾਂਜੀ ਹਾਂ ਬਿਲਕੁਲ।
ਅਸੀਂ ਅਸੀਂ ਤਾਂ ਕਵਾਂਗੇ ਯਾਰ ਵੀ ਇਸ ਤਾਂ ਬਹੁਤ ਵਧੀਆ ਬਣਾਈ ਹੈ।
ਅਸੀਂ ਤਾਂ ਆਪਣੇ ਕੰਮ ਨੂੰ ਸਰਾਹਾਂਗੇ ਜੀ, ਜਦੋਂ ਬੰਦਾ ਦੂਜਾ ਸਰਾਉਂਦਾ ਫਿਰ ਪਤਾ ਲੱਗਦਾ।
ਹਾਂ ਫੇਰ ਪਤਾ ਲੱਗਦਾ ਵੀ ਹਨਾ ਵੀ ਕਿਵੇਂ ਬਣੀ ਆ। ਦੇਖੋ ਬਈ ਹਨਾ ਇਹ ਪਾਲਕੀ ਦੀ ਗੱਲ ਕਰਾਂ ਜਿਹੜੀ ਤੇ ਗੱਡੀ ਲਈ ਆ ਬਾਈ ਹੋਰਾਂ ਨੇ ਖੁਦ ਤੁਹਾਨੇ ਆਪਣੇ ਲਈ ਆ।
ਹਾਂ ਗੱਡੀ ਉਹ ਕਹਿੰਦੇ ਵੀ ਤੁਸੀਂ ਲਿਆ ਕੇ ਲਾਇਓ, ਦਸ ਮਾਡਲ ਗੱਡੀ ਹੈ ਜੀ ਇਹ, ਵਧੀਆ ਗੱਡੀ ਮੰਗਵਾ ਕੇ ਆਪਾਂ ਆਪਾਂ ਤਾਂ ਘਟੀਆ ਗੱਡੀ ਤਾਂ ਲਾਉਂਦੀ ਨਹੀਂ, ਤੇ ਬਹੁਤ ਸੋਹਣੀ ਗੱਡੀ ਹੈ, ਏਸੀ ਚੱਲਦਾ ਤੇ ਵਧੀਆ ਗੱਡੀ ਹੈ, ਦਸ ਮਾਡਲ ਘੱਟ ਚੱਲੀ ਹੋਈ ਹੈ ਜੀ।
ਹਾਂਜੀ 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 ਪੈਟਰੋਲ ਤੇ ਬਾਈ। ਹਾਂ ਹੂੰ ਅਲਾਏ ਵੀਲ ਟਾਇਰ ਤੁਸੀਂ ਚੈੱਕ ਕਰੋ ਬਈ ਹਨਾ ਕਿਸੇ ਪੱਖੋਂ ਤੁਹਾਨੂੰ।
ਇਹ ਲਾਏ ਤੇ ਟਾਇਰ ਉਹਨਾਂ ਨੇ ਲਿਆ ਕੇ ਲਾਏ ਨੇ ਜੀ। ਦੇਖੋ ਕਿੰਨਾ ਸ਼ੌਂਕ ਹੈ ਉਹਨਾਂ ਨੂੰ ਸੇਵਾ ਦਾ, ਜਾਂ ਵੀ ਸੋਹਣੀ ਲੱਗੇ, ਇਹ ਚੀਜ਼ਾਂ ਦਾ ਵੀ ਫਰਕ ਹੁੰਦਾ
ਠੀਕ ਹੈ ਜੀ। ਹੂੰ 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 ਹਾਂਜੀ ਹਾਂਜੀ ਠੀਕ ਹੈ ਜੀ। ਤੇ ਅੱਜ ਜਿਹੜੀ ਆਪਾਂ ਪਾਲਕੀ ਸਾਹਿਬ ਤਿਆਰ ਕਰੀ ਆਈ ਹੈ ਨਾ, ਇਹਦੇ ਵਿੱਚ ਜਿਵੇਂ ਮੈਂ ਆਪਦੇ ਆਪ ਦੇਖਾ ਜੀ, ਮੈਂ ਮੈਂ ਆ ਆਹ ਚੀਜ਼ ਉਹਨੇ ਨਵੇਂ ਲਾਏ ਨੇ, ਇਹ ਅੱਗੇ ਤਾਂ ਨਹੀਂ ਹੁੰਦੇ।
ਆ। ਇਹਦੇ ਤੇ ਬਹੁਤ ਚੀਜ਼ਾਂ ਅਲੱਗ ਲੱਗੀਆਂ ਨੇ, ਜਿਵੇਂ ਆਹ ਚੀਜ਼ ਤੁਸੀਂ ਦੇਖੀ ਹੈ, ਇਹ ਵੀ ਹੁਣ ਨਵੀਂ ਲੱਗੀ ਹੋਈ ਹੈ।
ਹਾਂਜੀ ਹਾਂ ਹਾਂਜੀ ਹਾਂਜੀ
ਜਿਹੜੇ ਛੋਟੀਆਂ ਗੁੰਮੀਆਂ ਦੇ ਉੱਤੇ ਕਲਸ ਲੱਗੇ ਹੋਏ ਨੇ, ਇਹ ਵੀ ਨਵੇਂ ਲੱਗੇ ਹੋਏ ਨੇ, ਪਹਿਲਾਂ ਆਪਾਂ ਲਾਉਂਦੇ ਨਹੀਂ ਹੁੰਦੇ ਤੇ।
ਠੀਕ ਹੈ, ਸਟੀਲ ਦੇ ਲੱਗੇ ਨੇ ਜਿਹੜੇ।
ਹਾਂਜੀ, ਬਹੁਤ ਚੀਜ਼ਾਂ ਬਦਲਾਤੀਆਂ, ਥੋੜ੍ਹਾ ਚੜਾਈ ਵੀ ਵਧਾਤੀ ਇਹਦੀ ਪਹਿਲਾਂ ਨਾਲੋਂ।
ਠੀਕ ਹੈ ਜੀ, ਠੀਕ ਆ। ਹਾਂ ਆਹ ਦੇਖ ਰਿਹਾ ਮੈਂ ਜੰਗਲੇ ਦੀ ਚੜਾਈ ਹੈ ਨਾ, ਪਹਿਲਾਂ ਥੋੜੀ ਘੱਟ ਹੁੰਦੀ ਸੀ ਤੇ ਹੁਣ ਵਧਾ ਦਿੱਤੀ ਤੁਹਾਨੇ।
ਹਾਂ ਪਹਿਲਾਂ ਨਾਲੋਂ, ਹਾਂ ਵੱਧ ਸਪੇਸ ਹੈ ਇਹਦੇ 'ਚ। ਹਾਂਜੀ
ਠੀਕ ਹੈ ਜੀ। ਲਓ ਬਾਈ ਹੈ ਨਾ ਤੁਸੀਂ ਨਾ ਇਹ ਵੀਡੀਓ ਨੂੰ ਮੇਰਾ ਬਾਈ ਸ਼ੇਅਰ ਜ਼ਰੂਰ ਕਰ ਦਿਓ ਕਿਸੇ ਨਗਰ ਦੇ ਵਿੱਚ ਅਗਰ ਪਾਲਕੀ ਸਾਹਿਬ ਦੀ ਜ਼ਰੂਰਤ ਹੈ ਵੀ ਤੁਹਾਨੂੰ ਲੱਗਦਾ ਵੀ ਹਨਾ ਉੱਥੇ ਗੁਰੂ ਮਹਾਰਾਜ ਦੀ ਬੀੜ ਲੈ ਜਾਣੀ ਹੈ, ਗੁਰੂ ਗ੍ਰੰਥ ਸਾਹਿਬ ਲੈ ਕੇ ਜਾਣੇ ਨੇ, ਤਾਂ ਵੀ ਉਹਨਾਂ ਨੂੰ ਆਪਾਂ ਵੀ ਇੱਕ ਸ਼ਰਧਾ ਭਾਵਨਾ ਦੇ ਨਾਲ ਇੱਕ ਸਹੀ ਤਰੀਕੇ ਦੇ ਨਾਲ ਲਿਜਾ ਸਕੀਏ, ਹੈ ਨਾ ਜੀ ਅੰਕਲ ਜੀ?
ਹਾਂਜੀ ਹਾਂ,
ਤੇ ਆਪਾਂ ਹੁਣ ਅੰਦਰ ਦੀ ਗੱਲ ਕਰੀਏ ਮਾੜਾ ਜਿਹਾ ਵੀ ਅੰਦਰੋਂ ਦਿਖਾ ਦਈਏ ਵੀ, ਹੈ ਨਾ ਜੀ। ਅੰਦਰੋਂ ਦੇਖੋ ਕਿੰਨੀ ਸੋਹਣੀ, ਅੰਦਰੋਂ ਵੀ ਤੁਹਾਨੇ ਬਦਲਾਅ ਕਰਤਾ ਸਾਰਾ ਹੀ।
ਅੰਦਰੋਂ ਬਹੁਤ ਬਦਲਾਤੀ ਜੀ। ਇਹਦੀ ਛੱਤ ਕੱਟ ਕੇ ਨਾ ਉੱਚੀ ਚੱਕ ਕੇ ਛੱਤ ਫੇਰ ਪਾਈ ਹੋਈ ਆ।
ਠੀਕ ਹੈ ਜੀ।
ਦੇਖੋ ਨਾ, ਇਹ ਤਾਂ ਜਦੋਂ ਉੱਚੀ ਹੋ ਗਈ ਛੱਤ ਸੋਹਣੀ ਬਹੁਤ ਲੱਗਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਚੌਰ ਸਾਹਿਬ ਦੀ ਸੇਵਾ ਕਰਦੇ ਆ ਤਾਂ ਵੀ ਨਹੀਂ ਲੱਗਦਾ, ਤੇ ਉੱਚੀ ਚੱਕਣ ਦੇ ਨਾਲ ਖੁੱਲੀ ਵੀ ਲੱਗਣ ਲੱਗ ਗਈ, ਵੱਡੀ ਲੱਗਣ ਲੱਗ ਗਈ।
ਠੀਕ ਹੈ ਜੀ। ਹੂੰ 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 ਵੀ ਮਤਲਬ ਗੱਲ ਕਰਾਂ ਵੀ ਅੰਦਰੋਂ ਵੀ ਤੁਹਾਨੇ ਲਗਭਗ ਸਾਰੀ ਚੇਂਜ ਕਰੀ ਹੈ।
ਆ ਜਿਵੇਂ ਹੁਣ ਆ ਖੰਡੇ ਦੇ ਵਿੱਚ ਵੀ ਲਾਈਟਾਂ ਚੱਲਦੀਆਂ ਨੇ, ਚਲਾ ਕੇ ਦਿਖਾਈ ਬੰਟੀ ਨਿਰਮਲ, ਲਾਈਟਾਂ ਚਲਾਈ।
ਹਾਂਜੀ ਹਾਂਜੀ। ਲਓ ਵੀ ਨਾ ਖੰਡੇ ਦੇ ਵਿੱਚ ਵੀ ਲਾਈਟਾਂ ਤੇ ਏਸੀ ਹੈਗੀ ਹੈਗੀ ਔਰ ਗੋਲਡਨ ਸ਼ੀਟ ਅੰਦਰ ਪ੍ਰੋਪਰ ਸਾਰੀ ਲੱਗੀ ਹੋਈ ਹੈ, ਲਾਈਟਾਂ ਦੀ ਸੁਵਿਧਾ ਪੂਰੀ ਹੈ ਅੰਦਰ। ਤੁਹਾਨੂੰ ਇਸ ਪੱਖੋਂ ਕੋਈ ਦਿੱਕਤ ਨਹੀਂ ਆਉਣੀ ਬਈ, ਹਨਾ। ਵੀ ਗੱਲ ਕਰਾਂ ਵੀ ਰਾਤ ਬਰਾਤੇ ਕਿਤੇ ਲੈ ਜਾਣੀ ਆ ਵੀ ਅੰਦਰ ਹਨੇਰਾ ਨਹੀਂ ਹੁੰਦਾ ਕਿਸੇ ਤਰੀਕੇ ਦਾ ਵੀ।
ਬਹੁਤ ਜ਼ਿਆਦਾ ਲਾਈਟਿੰਗ ਦਾ ਕੰਮ ਹੋਇਆ ਹੋਇਆ ਜੀ, ਬਹੁਤ ਮਤਲਬ ਪੂਰਾ ਦਿਨੇ ਚੜ ਜਾਂਦਾ।
ਹਾਂਜੀ ਹਾਂਜੀ ਹਾਂਜੀ। ਦੇਖੋ
ਦੇਖੋ ਦਿਨੇ ਲਾਈਟਾਂ ਚੱਲਦੀਆਂ ਇੰਨੀਆਂ ਉਹ ਲੱਗ ਰਹੀਆਂ ਨੇ, ਤੇ ਰਾਤ ਨੂੰ ਤਾਂ ਫਿਰ ਇਹਨੇ ਇਦੋਂ ਚਾਰ ਗੁਣਾ ਚੰਨ ਵੱਧ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ। ਹੂੰ ਲਓ ਬਈ ਨਾ ਜਿਵੇਂ ਗੱਲ ਕਰਾਂ ਕਈ ਵਾਰ ਹਨਾ।
ਦੇਖੋ ਖੰਡੇ ਦੇ ਵਿੱਚ ਵੀ ਲਾਈਟ ਚੱਲਦੀ ਹੈ ਜੀ ਉੱਤੇ, ਉਹਦੇ ਵਿੱਚ ਵੀ ਨਾ।
ਹਾਂਜੀ ਹਾਂ, ਠੀਕ ਹੈ ਜੀ।
ਤੇ ਹੁਣ ਤਾਂ ਚਲੋ ਦਿਨੇ ਥੋੜਾ ਘੱਟ ਲੱਗਦਾ, ਪਰ ਲਾਈਟ ਬਹੁਤ ਜ਼ਿਆਦਾ ਇਹਦੀ।
ਜਿਵੇਂ ਕਿ ਮੈਂ ਗੱਲ ਕਰਾਂ ਨਾ, ਜਿਵੇਂ ਕਈ ਵਾਰ ਆਪਾਂ ਉੱਥੇ ਆਪਾਂ ਕਹਿੰਦੇ ਕਿਸੇ ਖੇਤ ਦੇ ਵਿੱਚ ਹਨਾ, ਜਿਵੇਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਗਾ, ਆਪਾਂ ਇਹਦੇ ਵਿੱਚ ਵੀ ਕਰ ਸਕਦੇ, ਅੰਦਰ ਖੁੱਲੀ ਡੁੱਲੀ ਬਹੁਤ ਆ।
ਹਾਂਜੀ
ਨਹੀਂ
ਹਾਂ ਵਧੀਆ ਜੀ। ਇੱਧਰਲੇ ਪਾਸੇ ਨੂੰ ਆਪਾਂ ਮਹਾਰਾਜ ਦਾ ਕਰਕੇ ਬਈ ਇੱਧਰ ਨੂੰ ਰਮਾਲਾ ਸਾਹਿਬ ਕਰਕੇ ਗੇਟ ਖੋਲ ਕੇ ਤਾਂ ਉਹਨਾਂ ਦਾ ਕੰਮ ਹੀ ਦੇਣ ਵਾਸਤੇ ਹੈਗੀ ਆ।
ਹਾਂਜੀ ਹਾਂਜੀ। ਹੂੰ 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 ਹੂੰ।
ਇਹਦੇ ਆ ਗੇਟ ਵੀ ਖੁੱਲਦੇ ਨੇ ਜੀ ਪਰਲੇ ਦੋਨੇ ਸਾਈਡਾਂ ਵਾਲੇ, ਆ ਸਲਾਈਡਿੰਗ ਗੇਟ ਇਹਦੇ ਖੁੱਲਦੇ ਨੇ ਜੀ, ਉਹ ਲੌਕ ਲੱਗਿਆ ਹੋਇਆ ਅੰਦਰੋਂ, ਲੌਕ ਖੋਲੇ।
ਠੀਕ ਆ, ਆ ਵੀ ਗੇਟ। ਅੱਛਾ ਜੀ। ਹੂੰ ਇਹ ਲੋਕ ਲੱਗੇ, ਇਹ ਵੀ ਬਈ ਆਹ ਖੁੱਲਦੇ ਨੇ ਗੇਟ ਨਾ।
ਹਾਂ ਖੁੱਲਦੇ ਨੇ, ਦੋਨੇ ਸਾਈਡਾਂ ਦੀ ਖੁੱਲਦੇ ਨੇ ਜੀ, ਇੱਧਰਲਾ ਵੀ ਉੱਧਰਲਾ ਵੀ।
ਹੂੰ ਹੂੰ ਠੀਕ ਹੈ ਜੀ। ਅੱਛਾ ਅੰਕਲ ਜੀ, ਮੈਂ ਗੱਲ ਕਰ ਰਿਹਾ ਇਹਦੇ ਵਿੱਚ ਐਤਕੀ ਗੋਲਕ ਦੀ ਸੁਵਿਧਾ ਦਿੱਤੀ ਸ਼ਾਇਦ ਆਪਾਂ।
ਇਹ ਜਿਹੜੀ ਇਹਨਾਂ ਨੇ ਕਹਿ ਕੇ ਬਣਵਾਇਆ ਜੀ ਵੀ ਆਪਾਂ ਨੂੰ ਇਹਦੀ ਜ਼ਰੂਰਤ ਨਹੀਂ। ਬਾਕੀ ਜੇ ਆਪਾਂ ਮੱਥਾ ਟੇਕਣਾ ਵੀ ਹੈ ਨਾ ਤਾਂ ਸ਼ੀਸ਼ਾ ਥੱਲੇ ਲਾ ਕੇ, ਕਿਉਂ ਮਹਾਰਾਜ ਦਾ ਥੜਾ ਸਾਹਿਬ ਤਾਂ ਇੱਧਰ ਬਣਿਆ ਹੋਇਆ ਨਾ, ਇੱਥੇ ਵੀ ਟਿਕ ਜਾਂਦਾ ਮੱਥਾ।
ਹਾਂਜੀ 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 ਹਾਂਜੀ। ਠੀਕ ਹੈ ਜੀ। ਤੇ ਅੰਦਰੋਂ ਆਪਾਂ ਸਾਰੀ ਗੋਲਡਨ ਕਰਤੀ ਇਹ।
ਗੋਲਡਨ ਕਰਤੀ ਜੀ। ਆ ਇਹਦੇ ਥੱਲੇ ਵੀ ਸਟਿੱਪਣੀ ਟਿਕਦੀ ਕਰੀ ਹੋਈ ਆ ਆਪਾਂ ਹੇਠਾਂ, ਦੇਖੋ ਸਟਿੱਪਣੀ ਟਿਕਣ ਵਾਸਤੇ ਨਾ ਜਗ੍ਹਾ ਇਹਦੀ।
ਠੀਕ ਹੈ ਜੀ, ਆਹ ਦੇਖੋ ਬਈ। ਹੂੰ ਹੂੰ ਠੀਕ ਹੈ ਜੀ। ਤੇ ਅਗਰ ਕੀ ਜਿਵੇਂ ਗੱਡੀ ਦੀ ਸਰਵਿਸ ਵਗੈਰਾ ਕਰਾਉਣੀ ਆ ਤਾਂ ਆਪਣਾ
ਹਾਂ ਇਹ ਤੋਂ ਵੀ ਆਪਾਂ ਨੇ ਇਹ ਆ ਬਣਿਆ ਬਣਾਇਆ ਥੜਾ ਸਾਹਿਬ ਤਾਂ ਚੱਕਿਆ ਜਾਂਦਾ ਜੀ।
ਇਹ ਚੱਕਿਆ ਜਾਂਦਾ ਤਾਂ? ਹਾਂਜੀ ਹਾਂਜੀ ਹਾਂਜੀ।
ਇਹਦੇ ਆ ਤਿੰਨ ਪੇਚ ਖੋਲੋ, ਸਾਰਾ ਇਹ ਚੱਕਿਆ ਜਾਂਦਾ। ਇਹਦੇ ਵਿੱਚ ਗ੍ਰਿਪ ਪਿਆ ਹੋਇਆ, ਉਹ ਕੱਢ ਕੇ ਨਾ ਫੇਰ ਇਹ ਚੱਕਿਆ ਜਾਂਦਾ।
ਠੀਕ ਹੈ ਜੀ।
ਅਸੀਂ ਵੈਸੇ ਵੀ ਵੀਡੀਓ 'ਚ ਬੋਲ ਕੇ ਦੱਸਦੇ ਹਾਂ, ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਤੇ ਉਹ ਫਿਰ ਵੀਡੀਓ ਦੇਖ ਕੇ ਵੀ ਇਹ ਕੰਮ ਹੋ ਜਾਂਦਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲੋ ਬਈ ਹੈ ਨਾ, ਬਹੁਤ ਸੋਹਣੀ ਪਾਲਕੀ ਸਾਹਿਬ ਬਾਈ ਹੋਰਾਂ ਨੇ ਤਿਆਰ ਕਰੀ ਹੈਗੀ। ਫਰੰਟ ਮੈਂ ਜਿਵੇਂ ਤੁਹਾਨੂੰ ਦਿਖਾਵਾਂ, ਫਰੰਟ ਵੀ ਬਹੁਤ ਸੋਹਣਾ ਹੋਇਆ ਹੋਇਆ ਵੀ।
ਆ ਦੇਖੋ ਇੱਥੇ ਫੁਹਾਰਾ ਵੀ ਚੱਲਦਾ ਕੀਤਾ ਆਪਾਂ ਹਰੇਕ ਵਾਰੀ ਕਰਦੇ ਹਾਂ ਚੱਲਦਾ, ਇਹ ਤਾਂ ਜ਼ਰੂਰੀ ਹੁੰਦਾ
ਹਾਂਜੀ ਹਾਂਜੀ, ਇਹ ਚੀਜ਼ ਤਾਂ ਬਈ ਜ਼ਰੂਰੀ ਹੈ। ਜਿਵੇਂ ਆਪਾਂ ਗੱਲ ਕਰਦੇ ਆ ਵੀ ਅੰਦਰੋਂ ਉਦੋਂ ਬਾਅਦ ਪਾਣੀ ਦਾ ਛਿੜਕਾਅ ਚਾਹੇ ਆਪਾਂ ਨਾ ਵੀ ਕਰੀਏ ਤਾਂ ਵੀ ਠੀਕ ਰਹਿੰਦਾ, ਹੈ ਨਾ ਜੀ?
ਨਾ ਜੀ, ਇਹ ਤਾਂ ਜ਼ਰੂਰੀ ਹੈ, ਇਹਦੇ ਬਿਨਾਂ ਤਾਂ ਗੱਲ।
ਹਾਂਜੀ ਹਾਂਜੀ।
ਹਾਂ ਮੂਹਰੇ ਇਹ ਗੱਲ ਠੀਕ ਹੈ ਤੁਹਾਡੀ।
ਹਾਂ ਮੂਹਰੇ ਕਈ ਵਾਰ ਜਿਵੇਂ ਆਪਾਂ ਬਾਅਦ ਚ ਜਾਂਦੇ ਹਾਂ ਕਿ ਮਤਲਬ ਵੀ ਇਹ ਇਹਦੇ ਨਾਲ ਆਪਾਂ ਸਰ ਸਕਦਾ ਜੀ ਆਪਣਾ, ਹਨਾ।
ਹਾਂ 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 ਬਿਲਕੁਲ, ਇਹ ਵਧੀਆ ਸਰ ਜਾਂਦਾ ਜੀ। ਇਹ ਪੰਦਰਾਂ ਵੀਹ ਲੀਟਰ ਦੀ ਹੁੰਦੀ ਹੈ ਟੈਂਕੀ ਲੱਗੀ ਹੋਈ, ਬਹੁਤ ਵੱਡੀ ਟੈਂਕੀ ਹੈ।
ਠੀਕ ਹੈ ਜੀ।
ਵੈਸੇ ਤਾਂ ਆਪਾਂ ਡੋਲੂ ਜਾਂ ਜੱਗ ਨਾਲ ਮਹਾਰਾਜ ਆਪਾਂ ਛਿੱਟਾ ਲਾ ਕੇ ਲੈ ਆਉਣੇ ਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਬਾਕੀ ਇੱਕ ਚੀਜ਼ ਐਤਕੀ ਅਸੀਂ ਹੋਰ ਲਾਈ ਹੈ ਜਿਹਦੇ ਵਿੱਚ ਇਹਦੇ 'ਚ ਅਸੀਂ ਮੈਮਰੀ ਕਾਰਡ ਭਰ ਕੇ ਲਾਇਆ, ਨਿਰਮਲ ਚਲਾ ਕੇ ਦਿਖਾਈ, ਕੜਤਾਲ ਵੀ ਵੱਜਦੀ ਹੈ ਇਹਦੇ 'ਚ।
ਹਾਂਜੀ। ਅੱਛਾ ਜੀ,
ਹਾਂ ਜੀ, ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ, ਕੜਤਾਲ ਵੀ ਵੱਜਦੀ ਹੈ।
ਠੀਕ ਹੈ।
ਉਹ ਆਪਾਂ ਐਤਕੀ ਕਰਿਆ ਇਹ ਕੰਮ, ਸੇਵਾਦਾਰਾਂ ਦੀ ਹੈਗੀ ਤੀ ਡਿਮਾਂਡ, ਕਈ ਵਾਰ ਕਹਿ ਦਿੰਦੇ ਤੇ ਵੀ ਇਹ ਹੋਣਾ ਚਾਹੀਦਾ।
ਹੂੰ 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 ਠੀਕ ਹੈ ਜੀ। ਹਾਂ ਹਾਂ।
Play by T F card.
ਲੈ ਬਈ ਹਨਾ ਨੇ ਹੂਟਰ, ਬੱਤੀ, ਕੜਤਾਲ ਤੇ ਇਹ ਇਹਦੀ ਵੀ ਬਾਈ ਸੁਵਿਧਾ ਵਿੱਚ ਦਿੱਤੀ ਹੋਈ ਆ। ਹਾਂ,
ਹਾਂ ਇਹ
ਤੇ ਇਸ ਪੱਖੋਂ ਗੱਲ ਕਰਾਂ ਵੀ ਹੌਲੀ ਹੌਲੀ ਨਾ ਜਿਵੇਂ ਆਪਾਂ ਕਹਦੀਏ ਵੀ ਜਿਉਂ ਜਿਉਂ ਬਈ ਹਨਾ ਆਪਾਂ ਨਾਲ ਮਤਲਬ ਗੱਲ ਕਰਦੇ, ਜਿਉਂ ਜਿਉਂ ਬੰਦੇ ਜੁੜਦੇ ਨਾ ਨਾਲ ਹਰ ਵਾਰ ਨਵਾਂ, ਕਿਉਂਕਿ ਜਿੰਨੇ ਬੰਦੇ ਉਨੀਆਂ ਗੱਲਾਂ ਆਪਾਂ ਕਹਿ ਦਈਏ ਨਾ, ਉਹ ਜਿੰਨੇ ਦਿਮਾਗ ਉਨੀਆਂ ਉਹ ਸਾਰੇ ਦੱਸ ਦਿੰਦੇ ਨੇ।
ਹਾਂ, ਗੁਰੂ ਘਰ ਵਾਲੇ ਦੱਸਦੇ ਨੇ ਜੀ ਵੀ ਇਹਦੇ ਵਿੱਚ ਆਹ ਹੋਣਾ ਚਾਹੀਦਾ, ਫਿਰ ਆਪਾਂ ਉਹਨਾਂ ਦੇ ਮੁਤਾਬਕ ਕੰਮ ਕਰਕੇ ਦੇਈਦਾ।
ਹਾਂਜੀ ਹਾਂ। ਹੂੰ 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 ਲੋਕ ਹੀ ਸਿਖਾ ਦਿੰਦੇ ਨੇ ਹਨਾ।
ਹਾਂ ਫੇਰ ਇਹ ਤਾਂ ਹੈਗਾ ਹੀ ਹੈ ਜੀ, ਕੋਈ ਆਪਾਂ ਨੂੰ ਲੱਗੂ ਪਤਾ ਲੱਗੂ ਵੀ ਹਾਂ ਇੱਥੇ ਐ ਹੋਣਾ ਚਾਹੀਦਾ, ਫਿਰ ਆਪਾਂ ਕਰਨਾ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਲਓ ਬਾਈ ਇਹਨਾਂ ਤੇ ਬਾਕੀ ਗੱਲ ਕਰਾਂ ਜਿਵੇਂ ਸਟਿੱਕਰਾਂ ਦੀ ਗੱਲ ਕਰਾਂ, ਬਾਈ ਸ਼ਿੰਦੇ ਨੇ ਬਹੁਤ ਸੋਹਣਾ ਕੰਮ ਕਰਿਆ ਹੈਗਾ ਤੇ ਅੱਜ ਬਾਈ ਹੈ ਨਹੀਂ ਨਾਲ, ਨਹੀਂ ਆਪਾਂ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ। ਤੇ ਇਹ ਬਣੀ ਪਾਲਕੀ ਸਾਹਿਬ ਬਾਈ ਨਾ, ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾ ਦਿਆ ਕਰੋ ਬਾਈ ਇੱਕ ਵਾਰ ਹਨਾ, ਕਿਉਂਕਿ ਆਪਾਂ
ਇਹ ਤਾਂ ਦੇਖੋ ਜੀ, ਜਿਹੜਾ ਬੰਦਾ ਇਹ ਪਾਲਕੀ ਸਾਹਿਬ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ ਹੈ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤਾਂ ਦੇਖੋ ਵੀ ਇੱਥੇ ਵਾਲਾ ਚਾਹੇ ਦੋ ਮਿੰਟੇ ਲਾਵੇ, ਉਹਦੇ ਦੋ ਮਿੰਟ ਦਾ ਵੀ ਮੁੱਲ ਪਊ, ਮਹਾਰਾਜ ਦੇਊ ਬਥੇਰਾ ਬੇਹੱਦ, ਕੋਈ ਤੋੜਾ ਹੀ ਨਹੀਂ।
ਹਾਂਜੀ ਹਾਂਜੀ, ਨਾਲੇ ਪੁੰਨ ਨਾਲੇ ਫਲੀਆਂ ਏ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹੂੰ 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 ਹੂੰ
ਤੇ ਬਾਕੀ ਨਾਲੇ ਦੇਖੋ ਜੀਵਨ ਸਫਲ ਵੱਡੀ ਚੀਜ਼, ਇਹਦੇ ਰਾਹੀਂ ਕਿੱਡੀ ਕਿੱਡੀ ਦੂਰ ਪਤਾ ਲੱਗਦਾ, ਇਹ ਸੰਗਤ ਦੇ ਸਹਿਯੋਗ ਨਾਲੇ ਪਤਾ ਲੱਗਦਾ ਨਾ ਆਪਾਂ ਨੂੰ ਚੈਨਲ ਦੇ ਰਾਹੀਂ, ਨਹੀਂ ਆਪਾਂ ਨੂੰ ਕੀ ਪਤਾ ਕਿੱਥੇ ਕੀ ਬਣਦਾ।
ਸਹੀ ਗੱਲ ਹੈ ਜੀ। ਹੂੰ ਹੂੰ ਸਹੀ ਗੱਲ ਹੈ। ਹੂੰ ਭਾਈ ਇੱਕ ਮੈਂ ਹੋਰ ਛੋਟੀ ਜਿਹੀ ਗੱਲ ਕਰਾਂ ਵੀ ਆਪਣਾ ਸਾਰਾ ਦਿਨ ਲੰਘਦਾ ਬਈ ਹਨਾ, ਪਤਾ ਨਹੀਂ ਕਿਹੋ ਜਿਹੇ ਬੰਦੇ ਹੁੰਦੇ ਨੇ, ਕਿਹੋ ਜਿਹਾ ਦਿਨ ਲੰਘਦਾ ਕਿਵੇਂ ਨਾ। ਇੱਕ ਆਪਾਂ ਕਹਿੰਦੇ ਦੋ ਮਿੰਟ ਕੱਢ ਕੇ ਬਈ ਹਨਾ, ਚਾਹੇ ਪਾਲਕੀ ਦੀ ਵੀਡੀਓ ਸ਼ੇਅਰ ਕਰ ਦਿਓ, ਕਮੈਂਟਾਂ 'ਚ ਵਾਹਿਗੁਰੂ ਕੀ ਫਤਿਹ ਬੁਲਾ ਦਿਓ, ਜ਼ਬਾਨ ਹੀ ਸੁਲੱਖਣੀ ਹੁੰਦੀ ਹੈ ਬਈ।
ਇਹਦੇ ਨਾਲ ਜੀਵਨ ਸਫਲਾ ਹੋ ਜਾਂਦਾ ਜੀ, ਪਤਾ ਨਹੀਂ ਕਿਹੜੇ ਵੇਲੇ ਦੀ ਮੂੰਹੋਂ ਗੱਲ ਨਿਕਲੀ ਜਾਂ ਕੋਈ ਚੰਗਾ ਕੰਮ ਕਰਿਆ ਬੰਦੇ ਦੇ ਮੂਹਰੇ ਆ ਜਾਂਦਾ।
ਹਾਂਜੀ ਹਾਂ ਹਾਂ। ਹੂੰ ਹੋਰ ਆਪਾਂ ਹੀ ਬਈ ਹਨਾ ਆਪਾਂ ਕਹੀਏ ਤੁਹਾਡੇ ਨਾਲ ਕੋਈ ਆਪਾਂ ਕੋਈ ਬਹੁਤਾ ਜੀ ਤੁਹਾਨੂੰ ਕੋਈ ਸੇਵਾ ਨਹੀਂ ਲਾਉਂਦੇ, ਇੰਨੀ ਕੁ ਸੇਵਾ ਜ਼ਰੂਰ।
ਬਹੁਤ ਵੱਡੀ ਸੇਵਾ ਹੈ ਜਿਹੜਾ ਬੰਦਾ ਕਰਦਾ, ਬਹੁਤ ਵੱਡੀ ਸੇਵਾ ਹੈ।
ਹਾਂ। ਹੂੰ ਹੂੰ ਤੇ ਤੁਹਾਡੇ ਲਈ ਟਾਈਮ ਤੋਂ ਟਾਈਮ ਕੱਢ ਕੇ ਆਪਾਂ ਵੀਡੀਓ ਲੈ ਕੇ ਆਉਣਾਂਗੇ ਬਾਈ, ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ। ਅਗਰ ਕਿਸੇ ਨੇ ਪਾਲਕੀ ਸਾਹਿਬ ਤਿਆਰ ਕਰਵਾਉਣੀ ਆ, ਨੰਬਰ ਮੈਂ ਪਾਤੇ ਬਾਈ ਜੀ ਹੋਰਾਂ ਦੇ, ਤੁਸੀਂ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਕੰਮ ਹੈ ਤੇ ਕੋਈ ਦਿੱਕਤ ਨਹੀਂ। ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਠੀਕ ਹੈ ਜੀ ਅੰਕਲ ਜੀ, ਫਿਰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ।